ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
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 ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਕਲਿਆਣ ਮਹੱਲਾ ਚੌਥਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮਾ ਰਾਮ ਰਾਮੈ ਅੰਤ ਨ ਪਾਇਆ।
ਹਾਂ, ਇਹ ਵਿਸਰਾਮ ਰਾਮਾ ਪਦ ਤੇ ਲਾਉਣਾ ਹੈ। ਰਾਮਾ ਰਾਮ ਰਾਮੈ ਅੰਤ ਨਾ ਪਾਇਆ।
ਹਮ ਬਾਰਿਕ ਪ੍ਰਤ ਪ੍ਰਤਪਾਰੇ ਤੁਮਰੇ, ਤੂੰ ਬਾਡ ਪੁਰਖ ਪਿਤਾ ਮੇਰਾ ਮਾਇਆ। ਰਹਾਉ। ਹਰ ਕੇ ਨਾਮ ਅਸੰਖ ਅਗਮ ਹੈ, ਅਗਮ ਅਗਮ ਹਰ ਰਾਇਆ। ਗੁਣੀ ਗਿਆਨੀ ਸੁਰਤ ਬਹੁ ਕੀਨੀ, ਇਕ ਤਿਲ ਨਹੀਂ ਕੀਮਤ ਪਾਇਆ।
ਜੀ ਗੁਣੀ ਗਿਆਨੀ ਗੁਣੀ ਗਿਆਨੀ ਸੁਰਤ ਬਹੁ ਕੀਨੀ, ਤੇ ਵਿਸਰਾਮ ਹੈ। ਇੱਕ ਤਿਲ ਨਹੀਂ ਕੀਮਤ ਪਾਇਆ। ਇਹ ਪਾਇਆ ਦਾ ਜਿਹੜਾ ਲਿਖਤੀ ਰੂਪ ਦੇ ਵਿੱਚ ਨਵੀਨ ਪੋਥੀਆਂ 'ਚ ਪੱਪੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਛਪਿਆ ਹੋਇਆ ਹੈ, ਪਰ ਪੁਰਾਤਨ ਸਰੂਪਾਂ 'ਚ ਪੱਪੇ ਕੰਨਾ ਯਈਏ ਕੰਨਾ ਛਪਿਆ ਹੋਇਆ, ਉਚਾਰਨ ਪਾਇਆ ਹੀ ਹੈ।
ਗੋਬਿੰਦ
ਪਾਠ ਲਿਖਤੀ ਰੂਪ ਵਿੱਚ ਪਾਠ ਪੱਪੇ ਕੰਨਾ ਯਈਏ ਕੰਨਾ, ਇਸ ਤਰ੍ਹਾਂ ਸ਼ੁੱਧ ਪਾਠ ਹੈ।
ਗੋਬਿੰਦ ਗੁਣ ਗੋਬਿੰਦ ਸਦ ਗਾਵਹਿ, ਗੁਣ ਗੋਬਿੰਦ ਅੰਤ ਨ ਪਾਇਆ।
ਗੁਣ ਗੋਬਿੰਦ ਗੋਬਿੰਦ ਸਦ ਗਾਵਹਿ, ਇੱਥੇ ਵਿਸਰਾਮ। ਗੁਣ ਗੋਬਿੰਦ ਅੰਤ ਨਾ ਪਾਇਆ।
ਤੂੰ ਅਮਿਤ ਅਤੋਲ ਅਪਰੰਪਰ ਸੁਆਮੀ, ਬਹੁ ਜਪੀਐ ਥਾਹ ਨ ਪਾਇਆ। ਉਸਤਤ ਕਰਹਿ ਤੁਮਰੀ ਜਨ ਮਾਧਉ, ਗੁਣ ਗਾਵਹਿ ਹਰ ਰਾਇਆ। ਤੁਮ ਜਾਲ ਨਿਧ ਹਮ ਮੀਨੇ ਤੁਮਰੇ, ਤੇਰਾ ਅੰਤ ਨ ਕਤਹੂ ਪਾਇਆ। ਜਨ ਕੋ ਕਿਰਪਾ ਕਰਹੁ ਮਾਧੁਸੂਦਨ, ਹਰ ਦੇਵਹੁ ਨਾਮ ਜਪਾਇਆ। ਮੈਂ ਮੂਰਖ ਅੰਧੁਲੇ ਨਾਮ ਟੇਕ ਹੈ,
ਹਾਂਜੀ, ਮੈਂ ਮੂਰਖ ਅੰਧੁਲੇ ਨਾਮ ਟੇਕ ਹੈ, ਇੱਥੇ ਵਿਸਰਾਮ।
ਜਨ ਨਾਨਕ ਗੁਰਮੁਖ ਪਾਇਆ।
ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹੱਸਿਆ।
ਹੱਸਿਆ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਹਰ ਜਨ ਗੁਣ ਗਾਵਤ ਹੱਸਿਆ।
ਹਰ ਹਰ ਭਗਤ ਬਣੀ ਮਤ ਗੁਰਮਤਿ, ਧੁਰ ਮਸਤਕ ਪ੍ਰਭ ਲਿਖਿਆ। ਰਹਾਉ। ਗੁਰ ਕੇ ਪਾਗ ਸਿਮਰੋ ਦਿਨ ਰਾਤੀ, ਮਨ ਹਰ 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 ਬਸਿਆ।
ਹਰ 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 ਕੀਰਤ ਜਗ ਸਾਰੀ, ਘਸ ਚੰਦਨ ਜਸ ਘਸਿਆ।
ਘਾਸ ਚੰਦਨ ਜਸ ਘਸਿਆ, ਘਸਿਆ ਪੋਲਾ ਹੀ ਉਚਾਰਨ ਕਰਨਾ।
ਹਰ ਜਨ ਹਰ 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 ਲਿਵ ਲਾਈ, ਸਭ ਸਾਕਤ ਖੋਜ ਪਿਆ। ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ, ਪਗ ਨਾਗਨ ਛੁਹ ਜਲਿਆ।
ਛੋਹੇ, ਛੱਛੇ ਔਂਕੜ ਹੈ, ਹਾਹੇ ਸਿਹਾਰੀ ਲੱਗੀ ਹੈ, ਛੋਹੇ ਜਲਿਆ।
ਜਨ ਕੇ ਤੁਮ ਹਰ ਰਾਖੇ ਸੁਆਮੀ, ਤੁਮ ਜੁਗ ਜੁਗ ਜਨ ਰਖਿਆ। ਕਹਾ ਭਇਆ ਦੈਤ ਕਰੀ ਬਖੀਲੀ, ਸਭ ਕਰ ਕਰ ਝਰ ਪਰਿਆ। ਜੇਤੇ ਜੀ ਜੰਤ ਪ੍ਰਭ ਕੀਏ, ਸਭ ਕਾਲੈ ਮੁਖ ਗ੍ਰਸਿਆ।
ਸਭ ਕਾਲੈ ਮੁਖ ਗ੍ਰਸਿਆ, ਕਾਲੈ ਨਹੀਂ ਕਹਿਣਾ, ਸਭ ਕਾਲੈ ਮੁਖ ਗ੍ਰਸਿਆ।
ਸਭ ਕਾਲੈ ਮੁਖ ਗ੍ਰਸਿਆ। ਹਰ ਜਨ ਹਰ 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 ਪ੍ਰਭ ਰਾਖੇ, ਜਨ ਨਾਨਕ ਸਰਨ ਪਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।